ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਲੈ ਕੇ ਆਪਾਂ ਤੁਹਾਡੇ ਲਈ ਗੋਲ ਦਸਤਾਰ ਦਾ Full tutorial. ਇਹ ਵੀਡੀਓ ਸਪੈਸ਼ਲੀ ਤੁਹਾਡੇ ਤੇ ਤੁਹਾਡੇ ਯਾਰਾਂ ਦੋਸਤਾਂ ਲਈ ਹੈ ਤੇ ਸਪੈਸ਼ਲੀ ਮੋਨੇ ਭਰਾਵਾਂ ਲਈ ਹੈ। ਆਪਣੇ ਸਾਰੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਜੇ ਤੁਸੀਂ ਅੱਜ ਦੀ ਵੀਡੀਓ ਦੇਖ ਲਓਗੇ ਨਾ, ਗਾਰੰਟੀ ਲੈਣਾ ਤੁਸੀਂ ਵੀ ਗੋਲ ਦਸਤਾਰ ਬੰਨ੍ਹਣੀ ਸਿੱਖ ਜਾਓਗੇ। ਬਾਕੀ ਤੁਸੀਂ ਪਰਨੇ ਦੀ ਸ਼ੇਪ ਦੇਖੋ ਕਿੰਨੀ ਸੋਹਣੀ ਆਈ ਹੈ। ਜੇ ਤੁਸੀਂ ਵੀ ਇਦਾਂ ਦਾ ਸੋਹਣਾ ਜਿਹਾ ਪਰਨਾ ਬੰਨ੍ਹਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਆਪਣੇ ਸਾਰੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਕਿ ਤੁਹਾਡੇ ਨਾਲ ਵਾਲੇ ਦੋਸਤ ਵੀ ਸਿੱਖ ਸਕਣ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਜਾਓ ਫਿਰ। ਸਭ ਤੋਂ ਪਹਿਲਾਂ ਤਾਂ ਸਰਦਾਰ ਵੀਰ ਜਿਨ੍ਹਾਂ ਦੇ ਜੂੜੇ ਰੱਖੇ ਹੋਏ ਨੇ, ਸੋਹਣੇ ਸੋਹਣੇ ਲੰਬੇ ਵਾਲ ਨੇ, ਵਾਲਾਂ ਦੀ ਸੰਭਾਲ ਤਾਂ ਸਾਰੇ ਕਰਦੇ ਨੇ, ਪਰ ਵਿੱਚ ਕਈ ਹੁੰਦੇ ਨੇ ਜਿਹੜੇ ਵਾਲਾਂ ਤੇ ਕੰਘੀ ਨਹੀਂ ਮਾਰਦੇ ਪਰਨਾ ਬੰਨ੍ਹਣ ਤੋਂ ਪਹਿਲਾਂ, ਪੱਗ ਬੰਨ੍ਹਣ ਤੋਂ ਪਹਿਲਾਂ। ਜਦੋਂ ਵੀ ਤੁਸੀਂ ਪੱਗ ਜਾਂ ਪਰਨਾ ਬੰਨ੍ਹਣੀ ਹੈ, ਉਸ ਤੋਂ ਪਹਿਲਾਂ ਕੰਘੀ ਆਪਣੇ ਵਾਲਾਂ ਦੇ ਵਿੱਚ ਮਾਰ ਲਿਆ ਕਰੋ, ਕਿਉਂਕਿ ਫਿਰ ਗੁਲਝਣਾ ਨਹੀਂ ਪੈਂਦੀ, ਗੁਲਝਣਾ ਪੈਣ ਨਾਲ ਤੁਹਾਡੇ ਵਾਲ ਟੁੱਟਦੇ ਨੇ। ਆਪਣੇ ਕੇਸਾਂ ਦੀ ਕੰਘੀ ਕਰਨ ਤੋਂ ਬਾਅਦ ਆਪਾਂ ਸਾਰੇ ਕੇਸ ਇਕੱਠੇ ਕਰ ਲੈਣੇ ਆ। ਹੁਣ ਕਈ ਵੀਰ ਕਹਿਣਗੇ ਵੀਰੇ ਸਿਰ ਦੇ ਉੱਪਰ ਜੂੜਾ ਕਰਕੇ ਦਸਤਾਰ ਬੰਨ੍ਹਿਆ ਕਰੋ ਪੁਰਾਤਨ ਸਮੇਂ ਤੋਂ, ਪਰ ਵੀਰੇ ਸਪੈਸ਼ਲੀ ਰੋਡੇ ਭਰਾਵਾਂ ਲਈ ਵੀ ਆਪਾਂ ਉਸ ਕਰਕੇ ਵਾਲਾਂ ਨੂੰ ਆਲੇ ਦੁਆਲੇ ਗੋਲ ਸਰਕਲ ਵਾਂਗੂ ਘੁਮਾਵਾਂਗੇ ਵੀ ਆਪਣਾ ਉੱਪਰ ਐਂਦਾ ਲੱਗੇ ਵੀ ਜਿਵੇਂ ਬੇਸ ਬੰਨਿਆ ਹੁੰਦਾ, ਜਿਵੇਂ ਰੋਡੇ ਭਰਾ ਰੁਮਾਲ ਬੰਨ੍ਹ ਕੇ ਵੀ ਟਰਾਈ ਕਰ ਸਕਦੇ ਨੇ। ਉਦਾਂ ਹੀ ਫਿਰ ਆਪਾਂ ਵਾਲਾਂ ਨੂੰ ਆਲੇ ਦੁਆਲੇ ਇੱਕ ਪੂਰਾ ਗੇੜਾ ਦੇ ਦੇਣਾ। ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਵੀ ਵਾਲਾਂ ਨੂੰ ਗੇੜਾ ਦੇਣਾ ਉਹਨੂੰ ਖੱਬੇ ਪਾਸੇ ਨੂੰ ਘੁਮਾਇਆ ਕਰੋ, ਚਾਹੇ ਪੱਗ ਬੰਨ੍ਹ ਰਹੇ ਹੋ ਚਾਹੇ ਪਰਨਾ ਬੰਨ੍ਹ ਰਹੇ ਹੋ। ਕਈ ਵੀਰਾਂ ਦੇ ਸਵਾਲ ਹੁਣ ਇਹ ਹੁੰਦੇ ਨੇ ਵੀਰੇ ਪਰਨਾ ਕਿੰਨੇ ਮੀਟਰ ਹੈ। ਮੈਂ ਤੁਹਾਨੂੰ ਮਿਣ ਕੇ ਦਿਖਾਤਾ ਪਰਨਾ ਕਿੰਨੇ ਮੀਟਰ ਹੈ। ਪਰਨਾ ਹੈਗਾ ਜੀ ਆਪਣਾ ਸਾਢੇ ਤਿੰਨ ਮੀਟਰ। ਜਿਹੜੇ ਨਵੇਂ ਮੁੰਡੇ ਪੱਗਾਂ ਜਾਂ ਪਰਨੇ ਬੰਨ੍ਹਣੇ ਸਟਾਰਟ ਕਰਦੇ ਨੇ ਉਹ ਬਹੁਤ ਪੁੱਛਦੇ ਨੇ ਵੀਰੇ ਕੱਪੜਾ ਕਿਹੜਾ ਸਹੀ ਰਹਿੰਦਾ। ਤੁਸੀਂ ਵੀਰੇ ਫੁੱਲ ਵੈਲ ਵਿਮਲ ਯੂਜ਼ ਕਰਿਆ ਕਰੋ, ਕਿਉਂਕਿ ਜਿਹੜਾ ਰੂਬੀਆ ਹੁੰਦਾ ਨਾ ਉਸ ਤੇ ਹੱਥ ਟਿਕਾਣਾ ਬਹੁਤ ਔਖਾ ਹੈ। ਜਦੋਂ ਤੁਹਾਡਾ ਫੁੱਲ ਵੈਲ ਤੇ ਹੱਥ ਟਿਕ ਗਿਆ ਫਿਰ ਤੁਸੀਂ ਜਿਵੇਂ ਮਰਜ਼ੀ ਬੰਨੀ ਚਲੋ ਰੂਬੀਆ, ਤੁਹਾਡੇ ਲਈ ਕੋਈ ਔਖਾ ਨਹੀਂ ਲੱਗਣਾ। ਜਦੋਂ ਵੀ ਗੋਲ ਦਸਤਾਰ ਬੰਨਣ ਦੀ ਸਟਾਰਟਿੰਗ ਕਰਨੀ ਹੈ ਨਾ, ਪਲੇਨ ਕੰਨੀ ਹਮੇਸ਼ਾ ਨੀਚੇ ਰੱਖਿਆ ਕਰੋ। ਤੁਸੀਂ ਆਪ ਦੇਖੋ ਜਿਹੜੇ ਧਾਗੇ ਵਾਲੇ ਪਾਸੇ ਨੂੰ ਆਪਣੇ ਵਿੱਚ ਫੋਲਡ ਕਰ ਲਿਆ। ਸਰਦਾਰ ਮੁੰਡੇ ਗੋਲ ਦਸਤਾਰਾਂ ਬੰਨ੍ਹਦੇ ਧਿਆਨ ਜ਼ਰੂਰ ਰੱਖਿਆ ਕਰੋ ਕਿ ਵਾਲ ਤੁਹਾਡੇ ਸੈਂਟਰ ਦੇ ਵਿੱਚ ਹੋਣੇ ਚਾਹੀਦੇ ਨੇ। ਤੁਹਾਡਾ ਧਿਆਨ ਹੁਣ ਮੇਰੀ ਆਵਾਜ਼ ਤੇ ਘੱਟ ਤੇ ਪਰਨੇ ਤੇ ਜ਼ਿਆਦਾ ਹੋਣਾ ਚਾਹੀਦਾ। ਜਿੰਨਾ ਤੁਸੀਂ ਪਰਨਾ ਸਹੀ ਦੇਖ ਲਓਗੇ, ਬਿਨਾਂ ਆਵਾਜ਼ ਤੋਂ ਵੀ ਦੇਖ ਲਓਗੇ, ਤਾਂ ਵੀ ਤੁਸੀਂ ਪਰਨਾ ਬੰਨ੍ਹਣਾ ਸਿੱਖ ਜਾਓਗੇ। ਜਦੋਂ ਵੀ ਪਹਿਲਾ ਲੜ ਲਾਣਾ ਜਾਂ ਕੋਈ ਵੀ ਲੜ ਲਾਣਾ, ਤੁਹਾਡੀ ਜਿਹੜੀ ਨਿਚਲੇ ਪਾਸੇ ਕੰਨੀ ਹੋਗੀ ਉਹ ਆਪਣੀ ਹਲਕੀ ਜਿਹੀ ਅੰਦਰ ਵਿੱਚ ਫੋਲਡ ਹੋਣੀ ਚਾਹੀਦੀ ਹੈ ਹਮੇਸ਼ਾ। ਜਦੋਂ ਵੀ ਤੁਸੀਂ ਆਪਣਾ ਪਹਿਲਾ ਲੜ ਰੱਖਣਾ, ਇਹ ਨੋਰਮਲ ਤਰੀਕਾ ਹੈ ਸ਼ੁਰੂ ਤੋਂ ਗਲਾਈ ਬਣਾਉਣ ਦੇ ਵਿੱਚ। ਕੋਈ ਜਿਹੜਾ ਸਿੰਪਲ ਸਿੱਧਾ ਗਲਾਈ ਬਣਦੀ ਹੈ ਉਹ ਮੱਥੇ ਤੇ ਘੱਟ ਖੜਦੀ ਹੈ। ਇਹ ਤਰੀਕਾ ਅਪਣਾ ਕੇ ਦੇਖਿਓ, ਤੁਹਾਡਾ ਲੜ ਨਹੀਂ ਕਦੇ ਵੀ ਮੱਥੇ ਤੋਂ ਨੀਚੇ ਖਿਸਕੂਗਾ। ਆਪਾਂ ਲੜ ਰੱਖਣ ਤੋਂ ਪਹਿਲਾਂ ਉਂਗਲ ਦੀ ਮਦਦ ਦੇ ਨਾਲ ਸਾਰੇ ਵੱਟ ਨੀਚੇ ਇਕੱਠੇ ਕਰਨੇ ਆ ਜਿੱਥੋਂ ਆਪਣਾ ਪਹਿਲਾ ਲੜ ਲਾਣਾ। ਤੇ ਧਿਆਨ ਰੱਖਣਾ ਕੰਨ ਕਵਰ ਹੋਣਾ ਚਾਹੀਦਾ ਤੁਹਾਡਾ। ਜੇ ਤੁਸੀਂ ਪਹਿਲਾਂ ਹੀ ਕੰਨ ਬਾਹਰ ਕੱਢ ਲਏ ਤੁਹਾਡਾ ਪਰਨਾ ਉੱਪਰ ਨੂੰ ਹੀ ਚੜੀ ਜਾਣਾ, ਸਾਰਾ ਦਿਨ ਉੱਪਰ ਨੂੰ ਜਾਈ ਜਾਣਾ। ਇੱਕ ਵਾਰੀ ਕੰਨ ਤੇ ਬੰਨ ਲਓਗੇ ਨਾ, ਮੁੜ ਕੇ ਸਾਰਾ ਦਿਨ ਉੱਪਰ ਨੂੰ ਨਹੀਂ ਜਾਂਦਾ। ਤੇ ਹੁਣ ਦੂਜਾ ਲੜ ਧਿਆਨ ਨਾਲ ਦੇਖ ਲਓ, ਇਹਦੇ ਨਾਲ ਹੀ ਤੁਹਾਡੀ ਸਾਰੀ ਗਲਾਈ ਬਣਨੀ ਹੈ। ਮੈਂ ਪਹਿਲਾਂ ਵੀ ਦੱਸਿਆ ਜਿਹੜੀ ਵੀ ਕਿਨਾਰੀ ਲਾਣੀ ਆ ਉਹ ਆਪਣੀ ਵਿੱਚ ਫੋਲਡ ਹੋਣੀ ਚਾਹੀਦੀ ਹੈ। ਹੁਣ ਜਿਵੇਂ ਮੈਂ ਕੀਤੀ ਹੈ ਨਾ ਵਿੱਚ ਫੋਲਡ, ਉਦਾਂ ਵਿੱਚ ਫੋਲਡ ਕਰਕੇ ਆਪਾਂ ਪਹਿਲਾਂ ਕੰਨ ਕਵਰ ਕਰਨਾ। ਹੁਣ ਜਿੱਦਾਂ ਆਪਾਂ ਦੂਜੇ ਪਾਸੋਂ ਕੰਨ ਤੇ ਰੱਖਿਆ ਲੜ, ਉਦਾਂ ਹੀ ਆਪਾਂ ਇੱਧਰਲੇ ਪਾਸੋਂ ਵੀ ਕੰਨ ਤੇ ਰੱਖਣਾ। ਧਿਆਨ ਰੱਖਣਾ ਜਿਹੜੇ ਵੀ ਜਦੋਂ ਵੀ ਲੜ ਲਾਣਾ ਆਪਾਂ ਆਪਣੇ ਵੱਟ ਹਮੇਸ਼ਾ ਨਿਚਲੇ ਪਾਸੇ ਹੋਣੇ ਚਾਹੀਦੇ ਨੇ, ਉੱਪਰਲੇ ਪਾਸੇ ਕਦੇ ਵੀ ਵੱਟ ਨਹੀਂ ਪਾਉਣੇ, ਵੱਟ ਹਮੇਸ਼ਾ ਨਿਚਲੇ ਪਾਸੇ ਖਿੱਚਣੇ ਆਪਾਂ ਨੇ। ਹੁਣ ਧਿਆਨ ਨਾਲ ਦੇਖੋ ਮੈਂ ਵੱਟ ਦੇ ਨੀਚੇ ਕਿਵੇਂ ਖਿੱਚ ਰਿਹਾ। ਤੇ ਚੱਲਦੀ ਚੱਲਦੀ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰੀ ਚੱਲੋ ਕਿ ਉਹ ਵੀ ਤੁਹਾਡੇ ਨਾਲ ਪਰਨਾ ਸਿੱਖ ਸਕਣ। ਜਦੋਂ ਵੀ ਸੱਜੇ ਪਾਸੋਂ ਆਪਾਂ ਲੜ ਲੈ ਕੇ ਜਾਣਾ ਨਾ, ਜਿੱਥੋਂ ਆਪਣਾ ਕਲਾਈ ਬਣਾਉਣੀ ਆ ਉੱਥੋਂ ਵੱਟ ਹਲਕੇ ਹਲਕੇ ਉੱਪਰ ਨੂੰ ਚੱਕ ਲਿਆ ਕਰੋ।
ਤੇ ਅਗਲੀ ਸਾਈਡ ਤੋਂ ਵੱਟ ਇਕੱਠੇ ਕਰਨ ਤੋਂ ਬਾਅਦ ਮੂਹਰੋਂ ਪਹਿਲਾਂ ਫਰੰਟ ਆਪਾਂ ਨੇ ਕਲੀਅਰ ਕਰਨਾ, ਜਿੱਥੋਂ ਆਪਣੀ ਗਲਾਈ ਬਣਨੀ ਹੈ, ਪਹਿਲਾਂ ਉਹ ਚੀਜ਼ ਸੈੱਟ ਕਰਕੇ ਫਿਰ ਅੱਗੋਂ ਵੱਟ ਇਕੱਠੇ ਕਰੋ। ਜਿੱਥੋਂ ਹੁਣ ਆਪਣਾ ਪਹਿਲਾ ਕੰਨ ਤੇ ਲੜ ਰੱਖਿਆ, ਉਹਦੇ ਨਾਲ ਤੋਂ ਹੀ ਲੜ ਘੁਮਾਉਣਾ ਇਹ ਵੀ। ਹੁਣ ਤੁਸੀਂ ਦੇਖੋ, ਸਿਰ ਢੱਕਣ ਵੇਲੇ ਆਪਣਾ ਜਿਹੜਾ ਆਪਣਾ ਕੱਪੜਾ ਬਚ ਗਿਆ ਸੀ, ਉਹ ਆਪਾਂ ਸਾਰਾ ਸੱਜੇ ਪਾਸੇ ਦੱਬ ਦੇਣਾ ਅੰਦਰ ਨੂੰ। ਮੇਨ ਕੰਮ ਹੁੰਦਾ ਆਪਣਾ ਗਲਾਈ ਦੇਣਾ। ਗਲਾਈ ਆਪਾਂ ਨੇ ਪਰਨੇ ਨੂੰ ਦੇਤੀ ਤੇ ਹੁਣ ਆਪਾਂ ਲਾਣਾ ਤੀਜਾ ਲੜ। ਤੀਜੇ ਲੜ ਦੀ ਸੈਟਿੰਗ ਕਿਵੇਂ ਕਰਨੀ ਆ, ਤੁਸੀਂ ਧਿਆਨ ਨਾਲ ਦੇਖੋ ਵੀਡੀਓ 'ਚ। ਲੜ ਸੈੱਟ ਕਰਨ ਤੋਂ ਬਾਅਦ ਆਪਾਂ ਨੇ ਉਸਦੇ ਵਿੱਚ ਕਿਤੇ ਵੀ ਜਗ੍ਹਾ ਤੇ ਢਿੱਲ ਨਹੀਂ ਛੱਡਣੀ ਹੈਗੀ। ਸਾਰਾ ਜਿਹੜਾ ਵੀ ਲੜ ਜਾ ਰਿਹਾ ਆਪਣਾ, ਆਪਾਂ ਸਾਰੇ ਦਾ ਸਾਰਾ ਪ੍ਰੋਪਰ ਖਿੱਚ ਕੇ ਰੱਖਣਾ। ਤੇ ਜਿਹੜਾ ਆਪਣਾ ਪਹਿਲਾ ਲੜ ਘੁੰਮਿਆ, ਉਹ ਲੜ ਦੇ ਵੱਟ ਆਪਾਂ ਨੀਚੇ ਕਰਕੇ ਫੇਰ ਆਪਾਂ ਦੂਜਾ ਲੜ ਉਹਦੇ ਨਾਲ ਤੋਂ ਘੁਮਾਉਣਾ ਕੰਨ ਦੇ ਲਵੋ। ਇਹ ਲੜ ਲਾ ਰਹੇ ਤਾਂ ਆਪਾਂ ਉਹਦੇ ਵੱਟ ਵੀ ਨੀਚੇ ਨੀਚੇ ਰੱਖਣੇ ਆ। ਹੁਣ ਅੱਗੋਂ ਦੇਖੋ, ਅੱਗੋਂ ਵੀ ਆਪਾਂ ਉਂਗਲਾਂ ਦੇ ਨਾਲ ਸੈੱਟ ਕਰਕੇ ਚੰਗੀ ਤਰ੍ਹਾਂ। ਤੇ ਜਦੋਂ ਵੀ ਲੜ ਲਾਣਾ, ਹਾਂ, ਸੈਂਟਰ ਦੇ ਵਿੱਚੋਂ, ਨੱਕ ਦੀ ਸੀਧ ਦੇ ਵਿੱਚੋਂ ਆਪਾਂ ਨੇ ਵੱਟ ਹਮੇਸ਼ਾ ਖੋਲ੍ਹਣੇ ਨੇ ਤੇ ਅਗਲੇ ਪਾਸੋਂ ਫੇਰ ਇਕੱਠੇ ਕਰਨੇ ਆ। ਤਿੰਨ ਲੜ ਕੰਪਲੀਟ ਹੋਣ ਤੋਂ ਬਾਅਦ ਹੁਣ ਆ ਗਏ ਜੀ ਆਪਾਂ ਚੌਥੇ ਲੜ ਤੇ। ਤੇ ਹੁਣ ਚੌਥੇ ਲੜ ਦੀ ਆਪਾਂ ਤੀਜੇ ਲੜ ਦੇ ਵਾਂਗੂ ਹੀ ਸੈਟਿੰਗ ਕਰਨੀ ਹੈ। ਹੁਣ ਤੁਸੀਂ ਨਿਚਲੀ ਸਾਈਡ ਨਾਲ ਧਿਆਨ ਮਾਰਿਓ, ਨੀਚੋਂ ਢਿੱਲਾ ਹੋ ਰਿਹਾ। ਉਹ ਜਿਹੜਾ ਢਿੱਲਾ ਕੱਪੜਾ ਢਿੱਲਾ ਕੱਪੜਾ ਆਪਾਂ ਰਹਿਣ ਨਹੀਂ ਦੇਣਾ, ਉਹ ਸਾਰੇ ਨੂੰ ਟਾਈਟ ਕਰਕੇ ਫੇਰ ਲੜ ਲਾਣਾ, ਕਿਉਂਕਿ ਜਿਹੜੇ ਆਪਣੇ ਵੱਟ ਹੋਣਗੇ ਨਾ, ਜਿੰਨਾ ਟਾਈਟ ਹੋਊਗਾ ਉੱਥੋਂ ਲੱਗਣਾ। ਹੁਣ ਦੇਖੋ, ਜਿੱਥੇ ਆਪਣਾ ਟੋਆ ਤੁਹਾਨੂੰ ਦਿਖ ਰਿਹਾ, ਉਹ ਦੇਖੋ ਵਿੱਚ ਦਿਖ ਰਿਹਾ ਨਾ, ਉੱਥੋਂ ਹੀ ਆਪਾਂ ਲੜ ਰੱਖਣਾ। ਇਹੀ ਗਲਤੀਆਂ ਕੱਢਣੀਆਂ ਨੇ ਆਪਾਂ, ਸਾਰਿਆਂ ਦੀ ਗਲਤੀ ਇਹੀ ਹੁੰਦੀ ਨੇ, ਜਿੱਥੇ ਟੋਆ ਆਉਂਦਾ ਟੋਏ ਦੇ ਉੱਪਰ ਲੜ ਨਹੀਂ ਰੱਖਦੇ। ਜਿੱਥੇ ਵੀ ਟੋਆ ਪੈ ਰਿਹਾ ਨਾ, ਲੜ ਨੂੰ ਉੱਥੇ ਰੱਖਿਆ ਕਰੋ ਹਮੇਸ਼ਾ, ਹੋਰ ਉੱਤੇ ਚੱਕ ਕੇ ਨਾ ਲਾਇਆ। ਜਿਵੇਂ ਤੀਜੇ ਲੜ ਲਾਇਆ, ਚੌਥਾ ਲੜ ਵੀ ਉਦਾਂ ਹੀ ਹੈ। ਨੱਕ ਦੀ ਸੀਧ ਦੇ ਵਿੱਚੋਂ ਆਪਾਂ ਹਮੇਸ਼ਾ ਵੱਟ ਖੋਲ ਕੇ ਅਗਲੀ ਸਾਈਡ ਤੋਂ ਫੇਰ ਇਕੱਠੇ ਕਰਕੇ ਬਸ ਆਪਾਂ ਅੱਧੇ ਅੱਧੇ ਕੁ ਇੰਚ ਦੇ ਹਿਸਾਬ ਨਾਲ ਵੱਟ ਪਾ ਕੇ ਉੱਤੇ ਉੱਤੇ ਨੂੰ ਲੈ ਕੇ ਜਾਣਾ ਪਰਨੇ ਨੂੰ। ਚਾਰ ਲੜ ਲਾਉਣ ਤੋਂ ਬਾਅਦ ਆਪਾਂ ਹੁਣ ਪਰਨੇ ਦੀ ਸੈਟਿੰਗ ਕਰਨੀ ਹੈ। ਜਿਹੜੇ ਆਪਣੇ ਵੱਟ ਘੱਟ ਪਏ ਹੋਏ ਨੇ, ਚੂਣੀਆਂ ਭਰ ਕੇ ਆਪਾਂ ਉਹ ਜਗ੍ਹਾ ਦੇ ਵਿੱਚ ਵੱਟ ਪਾਉਣੇ ਆ। ਤੇ ਆਪਣੀ ਸ਼ੇਪ ਸਾਰੀ ਸੈੱਟ ਕਰ ਲਿਆ ਕਰੋ। ਜਦੋਂ ਵੀ ਤੁਹਾਡਾ ਲਾਸਟ ਲੜ ਲੱਗਣਾ, ਚਾਹੇ ਪੱਗ ਬੰਨ੍ਹ ਰਹੇ ਹੋ ਚਾਹੇ ਪਰਨਾ ਬੰਨ੍ਹ ਰਹੇ ਹੋ, ਲਾਸਟ ਲੜ ਲਾਉਣ ਤੋਂ ਪਹਿਲਾਂ ਹੀ ਸਾਰੀ ਸੈਟਿੰਗ ਕਰ ਲਓ। ਸਾਰਾ ਪਰਨਾ ਬੰਨ੍ਹਣ ਤੋਂ ਬਾਅਦ ਤੁਹਾਡੀ ਸ਼ੇਪ ਦੇਣੀ ਹੈ ਲਾਸਟ ਲੜ ਨੇ। ਹੁਣ ਤੁਸੀਂ ਧਿਆਨ ਨਾਲ ਦੇਖ ਲਓ, ਜਿਵੇਂ ਮੈਂ ਪਰਨਾ ਬੰਨ੍ਹ ਰਿਹਾ ਨਾ, ਮੋਟਾ ਕੱਪੜਾ ਆਪਣਾ ਸਾਰਾ ਉੱਪਰ ਗਿਆ। ਪੱਗ ਦੇ ਵਿੱਚ ਵੀ ਇਦਾਂ ਹੀ ਹੁੰਦਾ ਤੇ ਗੋਲ ਦਸਤਾਰ ਦੇ ਵਿੱਚ, ਪਰਨੇ ਦੇ ਵਿੱਚ ਕੋਈ ਵੀ ਚੀਜ਼ ਬੰਨ੍ਹ ਲਓ, ਇਦਾਂ ਹੀ ਕਰਨਾ ਹਮੇਸ਼ਾ। ਮੋਟਾ ਕੱਪੜਾ ਹਮੇਸ਼ਾ ਉੱਪਰ, ਪਤਲਾ ਕੱਪੜਾ ਆਪਣਾ ਨੀਚੇ। ਪਤਲੇ ਕੱਪੜੇ ਨਾਲ ਨੀਚੇ ਰੱਖਣ ਨਾਲ ਕੀ ਹੁੰਦਾ, ਜਿਹੜੇ ਆਪਣੇ ਵੱਟ ਨੀਚੇ ਪੈ ਰਹੇ ਹੁੰਦੇ ਨੇ, ਉਹ ਵੱਟ ਆਪਣੇ ਚੌਥੇ ਲੜ ਦੇ ਵਿੱਚ ਹੀ ਰਲ ਜਾਣੇ ਆ। ਉਹ ਪਤਾ ਨਹੀਂ ਲੱਗਣਾ ਵੀ ਆਪਣਾ ਲਾਸਟ ਲੜ ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ, ਬਸ ਸਿਰਫ ਸ਼ੇਪ ਬਣ ਜਾਣੀ ਇਹਦੇ ਨਾਲ ਹੋਰ ਸੋਹਣੀ। ਤੇ ਧਿਆਨ ਨਾਲ ਦੇਖੋ, ਮੈਂ ਉੱਪਰਲੀ ਸਾਈਡ ਤੋਂ ਕਿਵੇਂ ਇਕੱਲੇ ਇਕੱਲੇ ਵੱਟ ਨੂੰ ਅਲੱਗ-ਅਲੱਗ ਕਰਕੇ ਖੋਲ ਰਿਹਾ ਤੇ ਅਗਲੀ ਸਾਈਡ ਤੋਂ ਵੀ ਸਾਰੇ ਵਟਾਂ ਨੂੰ ਇਕੱਠੇ ਕਰਕੇ ਚੰਗੀ ਤਰ੍ਹਾਂ ਸਾਰੇ ਪੱਲੇ ਦੇ ਵਿੱਚ ਹੱਥ ਮਾਰ ਕੇ ਉਹਨੂੰ ਮੂਹਰੇ ਤੋਂ ਹਲਕਾ ਜਿਹਾ ਪ੍ਰੈਸ ਕਰਕੇ ਫੇਰ ਆਪਾਂ ਅੱਗੇ ਲੜ ਲਾਉਣਾ। ਤੇ ਹੁਣ ਧਿਆਨ ਰੱਖੋ, ਆਪਣੇ ਪਰਾਂ ਵਾਲੇ ਪਾਸੇ ਨਾ ਹਲਕਾ ਜਿਹਾ ਟੋਆ ਪੈ ਜਾਣਾ ਹੁੰਦਾ, ਕਿਉਂਕਿ ਇੱਧਰਲੇ ਪਾਸੇ ਆਪਣੇ ਵਾਲ ਆ ਗਏ ਤੇ ਇੱਧਰਲੀ ਸਾਈਡ ਆਪਣਾ ਥੋੜਾ ਜਿਹਾ ਟੋਆ ਹੁੰਦਾ। ਉਹ ਜਿਹੜਾ ਕੱਪੜਾ ਹੋਊਗਾ ਉਹ ਸਾਰਾ ਆਪਾਂ ਨੇ ਵਿੱਚ ਦੱਬ ਦੇਣਾ, ਜਿੰਨਾ ਵਾਧੂ ਹੋਊਗਾ ਐਕਸਟਰਾ ਕੱਪੜਾ। ਤੇ ਹੁਣ ਤੁਸੀਂ ਪਰਨੇ ਦੀ ਮੈਨੂੰ ਸ਼ੇਪ ਦੱਸੋ ਤੁਹਾਨੂੰ ਕਿੱਦਾਂ ਲੱਗੀ। ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਸਾਰੇ ਯਾਰਾਂ ਦੋਸਤਾਂ ਤੱਕ, ਭੈਣਾਂ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੈਨੂੰ ਤੁਹਾਡੇ ਇੱਕ ਲਾਈਕ ਤੇ ਇੱਕ ਵਿਊ ਦੇ ਨਾਲ ਹੀ ਹੌਸਲਾ ਮਿਲ ਜਾਣਾ। ਬਾਬੇ ਦੀ ਕਿਰਪਾ ਨਾਲ ਮੁੰਡੇ ਤਾਂ ਬਹੁਤ ਆਉਂਦੇ ਨੇ ਸਿੱਖਣ ਲਈ ਆਪਣੇ ਕੋਲ, ਪਰ ਇਹ ਵੀਡੀਓ ਆਪਾਂ ਤਾਂ ਬਣਾਉਣਾ ਜਿਹੜੇ ਦੂਰ ਬੈਠੇ ਵੀਰ ਆਪਾਂ ਨੂੰ ਮੈਸੇਜ ਫੋਨ ਕਰਦੇ ਨੇ, ਆਪਾਂ ਨੂੰ ਇੰਨਾ ਪਿਆਰ ਦਿੰਦੇ ਨੇ, ਉਹਨਾਂ ਲਈ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਲਈ ਕੋਈ ਇੰਨਾ ਟਾਈਮ ਨਹੀਂ ਲੱਗਦਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।